ਨਾ ਇਹ ਜਨਾਨੀਆਂ 'ਚ ਨੇ, ਨਾ ਬੰਦਿਆਂ 'ਚ ਨੇ। ਜਿਹੜਾ ਪ੍ਰਮਾਤਮਾ ਨੇ ਤੁਹਾਨੂੰ ਸਰੂਪ ਦਿੱਤਾ, ਜੇ ਮੁੰਡਾ ਬਣਾ ਕੇ ਭੇਜਤਾ, ਥੱਲੇ ਆ ਕੇ ਤੁਸੀਂ ਆ ਨਚਾਰਾਂ ਵਾਲਾ ਕੰਮ ਕਰ ਰਹੇ ਹੋ। ਪੁਰਾਣੇ ਸਮਿਆਂ 'ਚ ਨਚਾਰ ਹੋਇਆ ਕਰਦੇ ਸੀ, ਉਹ ਨੱਚਣ ਟੱਪਣ ਜਾਂਦੇ ਸੀ, ਉਹ ਇਸ ਕੰਮ ਨਾਲ ਤਾਂ ਉਹ ਵੀ ਕੰਮ ਕਰ ਲਓ, ਨਾਲੇ ਆਪਣੀ ਵਿਰਾਸਤ ਬਚੀ ਰਹੇਗੀ। ਅੱਜ ਹਰੇਕ ਤੀਜੇ ਬਾਬੇ 'ਚ ਮਾਤਾ ਆ ਜਾਂਦੀ ਹੈ, ਹਰੇਕ ਤੀਜੇ ਬਾਬੇ ਦੇ ਵਿੱਚ ਸ਼ਹੀਦ ਆ ਜਾਂਦੇ ਆ।
ਹੂੰ ਇਹ ਬਹੁਤ ਚੱਲ ਪਿਆ ਸਰ।
ਕੋਈ ਕੋਲਿਆਂ ਤੇ ਤੁਰ ਕੇ ਦਿਖਾ ਰਿਹਾ, ਕੋਈ ਤਰਸ਼ੂਲ ਫੜ ਕੇ ਖੜਾ ਹੈ, ਕਿਸੇ ਨੇ ਵੱਡਾ ਟਿੱਕਾ ਲਾ ਲਿਆ, ਕਿਸੇ ਨੇ ਵੱਡਾ ਟਿੱਕਾ ਲਾ ਲਿਆ, ਕਿਸੇ ਨੇ ਛੋਟਾ ਟਿੱਕਾ ਲਾ ਲਿਆ।
ਹੂੰ ਕੋਈ ਕੰਚ ਤੇ ਛਾਲਾਂ ਮਾਰੀ ਜਾਂਦਾ ਹੈਗਾ। ਹੂੰ
ਮੈਂ ਕਈ ਥਾਵਾਂ ਤੇ ਚੌਂਕੀਆਂ 'ਚ ਪਿੰਡਾਂ 'ਚ ਗਿਆ, ਉਹ ਕਹਿੰਦੇ ਨੇ ਸਾਡੇ 'ਚ ਬਾਬਾ ਵਡਭਾਗ ਸਿੰਘ ਜੀ ਆਉਂਦੇ ਆ ਜੀ।
ਹੂੰ ਚੌਂਕੀਆਂ ਬਹੁਤ ਲੱਗਦੀਆਂ।
ਉਹ ਮਹਾਰਾਜ ਕਮਾਲ ਕਰਦੇ, ਬਾਬਾ ਦੀਪ ਸਿੰਘ ਜੀ ਆਉਂਦੇ ਆ ਜੀ। ਉਹ ਯਾਰ ਉਹਨਾਂ ਦੀ ਤਪੱਸਿਆ ਜਿਹੜੀ, ਜਿਸ ਕਦਰ ਉਹਨਾਂ ਦੀ ਤਪੱਸਿਆ ਸੀ, ਜਿਸ ਕਦਰ ਉਹਨਾਂ ਦਾ ਤਪ ਸੀ, ਜਿਸ ਕਦਰ ਉਹਨਾਂ ਦੀ ਤਾਕਤ ਸੀ, ਤੁਸੀਂ ਲੋਕ ਝੱਲ ਲਓਗੇ?
ਹੂੰ ਹੂੰ
ਪੰਦਰਾਂ ਪੰਦਰਾਂ ਦਿਨ ਇਹ ਨਹਾਉਂਦੇ ਨਹੀਂ ਜਿਹੜੇ ਚੌਂਕੀਆਂ ਲਾਉਣ ਵਾਲੇ ਨੇ, ਜਿਹੜੇ ਮਰਜ਼ੀ ਧਰਮ ਦੇ ਫੜ ਲਓ।
ਹੂੰ
ਇਹਨਾਂ ਨੇ ਜਟਾਂ ਦੇਖੀਆਂ, ਅੱਜ ਜਟਾਂ ਵਾਲਾ ਨਵਾਂ ਫੈਸ਼ਨ ਚੱਲ ਗਿਆ, ਕੰਪਨੀਆਂ ਘਰ ਆ ਕੇ ਜਟਾਂ ਲਾ ਜਾਂਦੀਆਂ।
ਹੂੰ
ਨੜਿਨਵੇਂ ਪਰਸੈਂਟ ਜਿਹੜੀਆਂ ਜਟਾਂ ਨੇ ਉਹ ਦਿੱਲੀ ਤੋਂ, ਬੰਬੇ ਤੋਂ ਕਈ ਕੰਪਨੀਆਂ ਘਰ ਆ ਕੇ ਪ੍ਰੋਵਾਈਡ ਕਰਾ ਕੇ ਜਾ ਰਹੀਆਂ ਨੇ, ਜਾਲੀ ਨੇ।
ਹੂੰ
ਤੇ ਜਿੰਨੇ ਆ ਵਿਚਕਾਰਲਾ ਜਿਹਾ ਸਿਸਟਮ ਚੱਲਿਆ, ਗੇ ਸਿਸਟਮ ਜਿਹੜਾ ਤਾੜੀਆਂ ਜਿਹੀਆਂ ਮਾਰਨ ਵਾਲਾ, ਇਹ ਜਿਹੜੇ ਬਣਦੇ ਆ, ਜਿਹੜੇ ਉਹਨਾਂ ਨੇ ਵਿਚਾਰੇ ਕਿੰਨਰ ਭਾਈਚਾਰੇ ਨੂੰ ਬਦਨਾਮ ਕਰਾਉਣ ਤੇ ਲੱਗੇ ਹੋਏ ਆ।
ਹੂੰ
ਅੱਜ ਹਰੇਕ ਬੰਦਾ ਹੱਥ ਲਾਉਂਦਾ, ਸ਼ੂ ਸ਼ੂਟ ਕਰਕੇ ਭੂਤ ਕੱਢ ਦਿੰਦੇ ਆ, ਭੂਤ ਵਾੜ ਦਿੰਦੇ ਆ।
ਹੂੰ ਇਹ ਬਹੁਤ ਚੱਲਿਆ ਨਾ ਸੋਸ਼ਲ ਮੀਡੀਆ ਦੇ ਉੱਤੇ, ਆਪਾਂ ਰੀਲਾਂ ਦੇਖਦੇ ਆ, ਕਿਸੇ ਦੀ ਆਵਾਜ਼ ਨਹੀਂ ਹੁੰਦੀ, ਕਹਿੰਦੇ ਬੋਲਣ ਲੱਗ ਜਾਂਦਾ, ਕਿਸੇ ਤੋਂ ਤੁਰਨ ਤੁਰਿਆ ਨਹੀਂ ਜਾਂਦਾ, ਉਹ ਤੁਰਨ ਲੱਗ ਜਾਂਦਾ।
ਹਾਂ,
S M T V ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਤੁਹਾਡੇ ਨਾਲ ਰਾਜਦੀਪ ਸਿੰਘ ਤੇ ਅੱਜ ਸਾਡੇ ਸਟੂਡੀਓ ਦੇ ਵਿੱਚ ਪਹੁੰਚੇ ਨੇ ਬ੍ਰਹਮਾਨੰਦ ਗਿਰੀ ਜੀ, ਹਿੰਦੂ ਤਖਤ ਤੋਂ ਨੇ। ਗੱਲਬਾਤ ਕਰਾਂਗੇ ਇਹਨਾਂ ਦੇ ਨਾਲ ਕਿਉਂਕਿ ਪੰਜਾਬ ਦੇ ਅੰਦਰ ਅੱਜ ਬਹੁਤ ਸਾਰੇ ਅਜਿਹੇ ਧੜੇ ਖੜੇ ਹੋ ਗਏ ਨੇ ਜਿਹੜਿਆਂ ਨੂੰ ਇਹ ਨਹੀਂ ਪਤਾ ਲੱਗ ਰਿਹਾ, ਜਿਹੜੇ ਕਹਿ ਦਈਏ ਇੱਕ ਪਖੰਡਵਾਦ ਨੂੰ ਫੈਲਾ ਰਹੇ ਆ ਜਾਂ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ। ਇਹ ਬੜਾ ਮਾਹੌਲ ਕ੍ਰੀਏਟ ਹੋ ਰਿਹਾ। ਅੱਜ ਧਰਮ ਨੂੰ ਲੈ ਕੇ ਬਹੁਤ ਵੱਡਾ ਇਹ ਕਹਿ ਦਈਏ ਵਪਾਰ ਹੋ ਰਿਹਾ ਗਾ, ਲੋਕਾਂ ਨੂੰ ਜਿਹੜਾ ਝਾਂਸੇ ਦੇ ਵਿੱਚ ਲਿੱਤਾ ਜਾ ਰਿਹਾ। ਉਸ ਦੇ ਉੱਤੇ ਗੱਲਬਾਤ ਕਰਾਂਗੇ ਕਿ ਇਹਦੇ ਪਿੱਛੇ ਕੀ ਕਾਰਨ ਗੇ ਤੇ ਕੀ ਸੱਚਾਈ ਹੈ, ਤੇ ਬਾਕੀ ਜਿਹੜੇ ਹਿੰਦੂਆਂ ਦੇ ਨਾਲ ਜੁੜੇ ਹੋਏ ਮੁੱਦੇ ਨੇ ਉਹਨਾਂ ਦੇ ਉੱਤੇ ਵੀ ਆਪਾਂ ਗੱਲਬਾਤ ਕਰਾਂਗੇ। ਬ੍ਰਹਮਾਨੰਦ ਜੀ, ਬਹੁਤ ਬਹੁਤ ਸਵਾਗਤ ਹੈ।
ਜੈ ਮਾਈ, ਜੈ ਮਹਾਕਾਲ ਜੀ।
ਠੀਕ ਠਾਕ ਹੋ
ਬਹੁਤ ਬਹੁਤ ਧੰਨਵਾਦ, ਕਿਰਪਾ ਮਾਤਾ ਰਾਣੀ ਦੀ, ਗੁਰੂ ਤੇਗ ਬਹਾਦਰ ਸਾਹਿਬ ਦੀ।
ਜੀ? ਬ੍ਰਹਮਾਨੰਦ ਜੀ, ਪੰਜਾਬ ਦਾ ਮਾਹੌਲ ਦਿਨ ਪ੍ਰਤੀ ਦਿਨ ਕਿਹੜੇ ਰਾਹਾਂ ਦੇ ਉੱਤੇ ਜਾ ਰਿਹਾ ਹੈਗਾ? ਇਹ ਮਾਹੌਲ ਕਿਵੇਂ ਬਦਲ ਰਿਹਾ? ਬਾਹਰੋਂ ਆ ਕੇ ਲੋਕ ਇੱਥੇ ਬੈਠ ਰਹੇ ਨੇ, ਆਪਣੇ ਆਪ ਨੂੰ ਬਾਬੇ ਦੱਸਦੇ ਨੇ ਕਿ ਧਰਮਾਂ ਨੂੰ ਲੈ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ, ਪਖੰਡ ਬਹੁਤ ਕਹਿੰਦੇ ਪੰਜਾਬ ਦੇ ਵਿੱਚ ਖੜਾ ਹੋ ਗਿਆ। ਇਹਦੇ ਪਿੱਛੇ ਵੱਡਾ ਕਾਰਨ ਕੀ ਆ?
ਦੇਖੋ, ਜਿਹੜੀ ਪੰਜਾਬ ਦੀ ਧਰਤੀ ਹੈ, ਇਹ ਆਪਾਂ ਆਮ ਕਹਿੰਦੇ ਨੇ ਗੁਰੂਆਂ ਪੀਰਾਂ ਦੀ ਧਰਤੀ ਹੈ, ਪਰ ਨਹੀਂ, ਜਿਹੜਾ ਇਹਦਾ ਕਨਸੈਪਟ ਹੈ ਥੋੜ੍ਹਾ ਜਿਹਾ ਪਿੱਛੇ ਜਾ ਕੇ ਦੇਖਿਆ ਜਾਏ ਤੇ ਮਾਵਾਂ ਦੀ ਧਰਤੀ ਹੈ।
ਹੂੰ
ਇੱਥੇ ਹਮੇਸ਼ਾ ਉਹ ਮਾਵਾਂ ਨੇ ਜਨਮ ਲਿਆ ਪਹਿਲਾਂ ਆਪ ਇਸ ਪ੍ਰਿਥਵੀ ਤੇ, ਜਿਨ੍ਹਾਂ ਨੇ ਅਵਤਾਰਾਂ ਨੂੰ ਜਨਮ ਦਿੱਤਾ ਤੇ ਅਵਤਾਰ ਜਦੋਂ ਵੀ ਕੋਈ ਅਵਤਾਰ ਧਾਰਦੇ ਆ, ਪੂਰਬ ਆਉਂਦਾ ਅਵਤਾਰ ਧਾਰਨ ਦਾ, ਅੰਤਮ ਦਿਨ ਆਉਂਦਾ ਮਾਈ ਦੀ ਕੁੱਖੋਂ ਬਾਹਰ ਆਉਣ ਦਾ, ਉਹ ਕੁੱਖ ਚੁਣਨ ਵਾਸਤੇ ਪਰਮਾਤਮਾ ਉਸ ਕੁੱਖ ਨੂੰ ਚੁਣਦਾ ਜਿਹਦੇ 'ਚ ਹਜ਼ਾਰਾਂ ਕਰੋੜਾਂ ਸਾਲ ਦੀ ਤਪੱਸਿਆ ਹੁੰਦੀ ਹੈ।
ਹੂੰ। ਹੂੰ।
ਤੇ ਪੰਜਾਬ ਨੂੰ ਮਾਣ ਪ੍ਰਾਪਤ ਹੈ, ਇਸ ਕਰਕੇ ਪੰਜਾਬ ਦੇ ਵਿੱਚ ਨੌ ਪਾਤਸ਼ਾਹੀਆਂ ਨੂੰ ਜਨਮ ਦੇਣ ਵਾਲੀਆਂ ਮਾਵਾਂ, ਜੋ ਦਸਵੀਂ ਪਾਤਸ਼ਾਹੀ ਨੇ ਚਾਹੇ ਪੰਜਾਬ ਤੋਂ ਬਾਹਰੋਂ ਜਨਮ ਲਿਆ, ਪਰ ਕੁੱਖ ਤਾਂ ਫਿਰ ਵੀ ਸਾਡੇ ਪੰਜਾਬ ਦੀ ਸੀ।
ਹੂੰ।
ਠੀਕ ਹੈ। ਤੇ ਸ਼੍ਰੀ ਰਾਮ ਚੰਦਰ ਮਹਾਰਾਜ ਨੂੰ, ਸਨਾਤਨ ਮਤ ਦਿਆਂ ਨੂੰ ਜਨਮ ਦੇਣ ਵਾਲੀ ਜਿਹੜੀ ਮਾਂ ਦੀ ਕੁੱਖ ਸੀ, ਉਹ ਪੰਜਾਬ ਤੋਂ ਸੀ।
ਹੂੰ।
ਮਾਤਾ ਦੇਵਕੀ ਜਿਨ੍ਹਾਂ ਨੇ ਕ੍ਰਿਸ਼ਨ ਜੀ ਦਾ ਲਾਲਨ ਪਾਲਣ ਕੀਤਾ ਤੇ ਮਾਂ ਦਾ ਬਹੁਤ ਵੱਡੇ ਪੱਧਰ ਤੇ ਦਰਜਾ ਪ੍ਰਾਪਤ ਹੈ, ਯਸ਼ੋਦਾ ਮਈਆ ਦੀ ਥਾਂ ਤੇ ਮਾਂ ਦੇਵਕੀ ਨੂੰ, ਉਹਨਾਂ ਦਾ ਜਿਹੜਾ ਪੰਜਾਬ ਨਾਲ ਬਹੁਤ ਨੇੜੇ ਦਾ ਸੰਬੰਧ ਸੀ।
ਹੂੰ।
ਇਸ ਕਰਕੇ ਜਿਹੜੀ ਪੰਜਾਬ ਮਾਵਾਂ ਦੀ ਧਰਤੀ ਹੋਣ ਦੇ ਨਾਲ ਨਾਲ ਕਿਤੇ ਨਾ ਕਿਤੇ ਜਿਹੜੀ ਪੰਜ ਦਰਿਆਵਾਂ ਦੀ ਧਰਤੀ ਸੀ, ਪੂਰੀ ਦੁਨੀਆ ਤੇ ਨਿਗਾਹ ਮਾਰ ਲਓ, ਸਭ ਤੋਂ ਖੁਸ਼ਹਾਲ ਤੇ ਪਿਆਰੀ ਧਰਤੀ ਹੈ ਜਿਹੜੀ ਇਸ ਖਿੱਤੇ ਦੀ ਸੀ ਇਹਨੂੰ ਨਜ਼ਰ ਲੱਗਦੀ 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 ਮੁਗਲ ਰਾਜ ਤੋਂ, ਮੁਗਲ ਰਾਜ ਤੋਂ ਪਹਿਲਾਂ ਮੰਗੋਲੀਆਂ ਦੀ, ਮੰਗੋਲੀਆਂ ਤੋਂ ਬਾਅਦ ਮੁਗਲੀਆਂ ਦੀ, ਅੰਗਰੇਜ਼ਾਂ ਦੀ, ਫਿਰ ਸਾਡੇ ਵਾਲੇ ਕਾਲੇ ਅੰਗਰੇਜ਼ਾਂ ਦੀ, ਫਿਰ ਕਾਲਾ ਦੌਰ ਅਠੱਤਰ ਤੋਂ ਲੈ ਕੇ ਬਾਨਵੇਂ ਵਾਲਾ, ਅੱਜ ਗੈਂਗਸਟਰਾਂ ਦਾ ਦੌਰ, ਚਿੱਟੇ ਦਾ ਦੌਰ, ਸਮੈਕ ਦਾ ਦੌਰ, ਅਨੇਕਾਂ ਤਰ੍ਹਾਂ ਦੇ ਦੌਰ ਇਸ ਧਰਤੀ ਨੇ ਹੰਢਾਲੇ।
ਹੂੰ। ਜੀ। ਹੂੰ। ਹੂੰ। ਹੂੰ।
ਹੁਣ ਇੱਕ ਨਵੀਂ ਤਰ੍ਹਾਂ ਦਾ ਦੌਰ ਜਿਹੜਾ ਸ਼ੁਰੂ ਹੋਇਆ ਹੈ, ਪਹਿਲਾਂ ਬੇਅਦਬੀਆਂ ਦਾ ਕੰਮ ਸਟਾਰਟ ਹੋਇਆ।
ਹੂੰ।
ਕਿਸੇ ਤਰੀਕੇ ਇਸ ਧਰਤੀ ਨੂੰ ਜਿਹੜੀ ਪਾੜੋ ਤੇ ਰਾਜ ਕਰੋ ਦੀ ਨੀਤੀ ਸੀ, ਉਹਦੇ ਤਹਿਤ ਹਰ ਪਾਸਿਓਂ ਸ਼ਿਕਾਰ ਕੀਤਾ ਜਾਂਦਾ ਰਿਹਾ, ਪਰ ਇਹ ਸ਼ਿਕਾਰ ਨਹੀਂ ਹੋਈ।
ਹੂੰ। ਬਿਲਕੁਲ।
ਇੱਥੇ ਜਿਹੜੇ ਇੱਕ ਮਾਂ ਦੇ ਦੋ ਪੁੱਤ ਸੀ, ਇੱਕ ਹਿੰਦੂ ਤੇ ਇੱਕ ਸਿੱਖ, ਸਨਾਤਨੀ ਤੇ ਸਿੱਖ, ਉਹ ਨਾ ਵੱਖ ਹੋਏ ਤੇ ਨਾ ਹੋਣੇ।
ਹੂੰ।
ਪਰ ਜ਼ੋਰ ਹੈ ਜਿਹੜਾ ਉਹ ਦਿਮਾਗੀ ਤੌਰ ਤੇ ਇਸ ਹਿਸਾਬ ਨਾਲ ਸ਼ਤਰੰਜ ਵਿਛਾ ਕੇ ਲਾਇਆ ਜਾਂਦਾ ਰਿਹਾ। ਉਸ ਸਮੇਂ ਦੀਆਂ ਹਕੂਮਤਾਂ ਉਹ ਲਾਉਂਦੀਆਂ ਰਹੀਆਂ।
ਹੂੰ।
ਉਸ ਤੋਂ ਬਾਅਦ ਚਾਹੇ ਮਾਸਟਰ ਤਾਰਾ ਸਿੰਘ ਤੇ ਨਹਿਰੂ ਦਾ ਸਮਝੌਤਾ ਲੈ ਲਈਏ, ਉਹਨਾਂ ਨੇ ਲਾਇਆ, ਦਿਮਾਗੀ ਜ਼ੋਰ ਸੀ। ਚਾਹੇ ਰਾਜੀਵ ਗਾਂਧੀ ਲੌਂਗੋਵਾਲ ਸਮਝੌਤਾ ਲਾ ਲਈਏ, ਉਹ ਵੀ ਇੱਕ ਦਿਮਾਗੀ ਤੌਰ ਤੇ ਬੜਾ ਜ਼ਬਰਦਸਤ ਜ਼ੋਰ ਸੀ ਪੰਜਾਬ ਨੂੰ ਵੱਖ-ਵੱਖ ਕਰਨ ਦਾ।
ਹੂੰ।
ਅੱਜ ਜਿਹੜੇ ਹਾਲਾਤਾਂ 'ਚ ਆਪਾਂ ਹੁਣ ਗੁਜ਼ਰ ਰਹੇ ਹਾਂ, ਉਹ ਚਾਹੇ ਆਪਾਂ ਉੱਥੋਂ ਵਾਲੀਆਂ ਬੇਅਦਬੀਆਂ ਲੈ ਲਈਏ, ਗੁਰੂ ਗ੍ਰੰਥ ਸਾਹਿਬ ਦੀ ਚੋਰੀ ਲੈ ਲਈਏ, ਉਹਦੇ ਵਿੱਚ ਕਿਤੇ ਨਾ ਕਿਤੇ ਇੱਕ ਚੀਜ਼ ਦੇਖਣ ਚ ਆਉਂਦੀ ਰਹੀ, ਸਮੇਂ-ਸਮੇਂ ਤੇ ਬਾਬੇ ਜਿਹੜੇ ਆ ਉਹ ਬਹੁਤੇ ਸਰਗਰਮ ਰਹੇ।
ਹੂੰ। ਹੂੰ।
ਉਹਨਾਂ ਦੀ ਭੂਮਿਕਾ ਬਹੁਤ ਵੱਡੇ ਪੱਧਰ ਤੇ ਰਹੀ, ਚਾਹੇ ਉਹ ਨਿਰੰਕਾਰੀਆਂ ਵਾਲੇ ਬਾਬੇ ਦੀ ਭੂਮਿਕਾ ਸੀ, ਚਾਹੇ ਉਹ ਸਰਸੇ ਵਾਲੇ ਬਾਬੇ ਦੀ ਭੂਮਿਕਾ ਸੀ, ਚਾਹੇ ਅਨੇਕਾਂ ਤਰ੍ਹਾਂ ਦੇ ਹੋਰ ਬਾਬੇ ਸੀ ਜਿਹੜੇ ਸਮੇਂ-ਸਮੇਂ ਨਾਲ ਉਹਦੇ ਵਰਗੇ ਪੂਲੇ ਵਰਗੇ ਨਿਹੰਗ ਸੀ ਜਿਹੜੇ ਆਉਂਦੇ ਰਹੇ ਵੱਖ-ਵੱਖ ਸਰੂਪਾਂ 'ਚ, ਚਾਹੇ ਸਿੱਖੀ ਵਾਲਿਆਂ 'ਚ ਆਉਂਦੇ ਰਹੇ, ਚਾਹੇ ਉਹ ਬਾਹਰਲਿਆਂ 'ਚ ਆਉਂਦੇ ਰਹੇ, ਚਾਹੇ ਹਿੰਦੂਆਂ 'ਚ ਆਉਂਦੇ ਰਹੇ।
ਬਿਲਕੁਲ। ਹੂੰ। ਹੂੰ। ਹੂੰ।
ਪਰ ਇਹਨਾਂ ਲੋਕਾਂ ਨੇ ਏਜੰਸੀਆਂ ਦੀ ਡਿਊਟੀ ਬਖੂਬੀ ਪੂਰੀ ਕੀਤੀ ਹੈ।
ਮਤਲਬ ਇਹ ਸਾਰੇ ਜਿਹੜੇ ਬਾਬੇ ਆਉਂਦੇ ਆ ਜਾਂ ਜਿਹੜੇ ਅਜਿਹੇ ਬਹਿਰੂਪੀ ਆਉਂਦੇ ਆ, ਉਹ ਏਜੰਸੀਆਂ ਦੇ ਬੰਦੇ ਹੁੰਦੇ ਆ?
ਦੇਖੋ ਜੀ, ਬਿਨਾਂ ਏਜੰਸੀਆਂ ਤੋਂ ਇਹਨਾਂ ਲੋਕਾਂ ਨੂੰ ਟੁੱਕਰ ਪਾਣਾ ਨਹੀਂ ਕਿਸੇ ਨੇ, ਬਿਨਾਂ ਟੁੱਕਰ ਤੋਂ ਇਹਨਾਂ ਨੇ ਵੱਢਣਾ ਨਹੀਂ ਕਿਸੇ ਨੂੰ।
ਹੂੰ।
ਜੇ ਇਹਨਾਂ ਨੂੰ ਟੁਕੜਾ ਪਏਗਾ ਤਾਂ ਇਹ ਕਿਸੇ ਨੂੰ ਵੱਢਣਗੇ, ਨਹੀਂ ਨਹੀਂ ਵੱਢਣਗੇ। ਤਾਂ ਇਹ ਭਾਈਚਾਰੇ ਦੀ ਜਿਹੜੀ ਤੰਦ ਆ ਉਹਨੂੰ ਖਤਮ ਕਰਨ ਦੇ ਲੱਗੇ ਰਹਿੰਦੇ ਆ।
ਹੂੰ।
ਇਹ ਉਹ ਮੈਂ ਕਹਿਣਾ ਨਹੀਂ ਚਾਹੁੰਦਾ, ਉਹ ਬਾਂਦਰ ਨੇ ਵੀ ਇੱਕ ਪੁਲ ਬਣਿਆ ਸੀ, ਕੋਈ ਰਾਹਗੀਰ ਉਸ ਪੁਲ ਤੋਂ ਗੁਜ਼ਰਦੇ ਹੁੰਦੇ ਸੀ ਤੇ ਉਹ ਬਾਂਦਰ ਨੇ ਕਿਸੇ ਨਾਲ ਸਲਾਹ ਕੀਤੀ ਜਾਂਦਿਆਂ ਵੀ ਇਹ ਪੁਲ ਨੂੰ ਮੈਂ ਪਹਿਲੇ ਸਮਿਆਂ ਦੇ ਵਿੱਚ ਰੱਸੀਆਂ ਨਾਲ ਪੁਲ ਬੰਨੇ ਹੁੰਦੇ ਸੀ, ਸੰਗਲਾਂ ਨਾਲ, ਰੱਸੀਆਂ ਨਾਲ।
ਹੂੰ।
ਉਹ ਬਾਂਦਰ ਸਵੇਰੇ ਸ਼ਾਮ ਇੱਕ ਕੰਮ ਤੇ ਲੱਗਿਆ ਰਹਿੰਦਾ ਸੀ, ਸਵੇਰੇ ਸ਼ਾਮ ਇੱਕ ਗੱਲ ਤੇ ਲੱਗਿਆ ਰਹਿੰਦਾ ਸੀ ਵੀ ਰੱਸੀ ਨੂੰ ਵੱਢਾਂ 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 ਵੱਢਾਂ, ਵੱਢੀ ਨਹੀਂ ਜਾਂਦੀ, ਕਈ ਸਾਲ ਨਿਕਲ ਗਏ।
ਹੂੰ।
ਉੱਥੋਂ ਕੋਈ ਭੱਦਰ ਪੁਰਸ਼ ਨਿਕਲਦਾ ਸੀ, ਕੋਈ ਮਹਾਂਪੁਰਸ਼ ਨਿਕਲਦੇ ਹੁੰਦੇ ਸੀ, ਉਹ ਕੀ ਕਰਦੇ ਸੀ, ਉਹ ਦੇਖਦੇ ਸੀ ਰੱਸੀ ਵੱਢੀ ਹੋਈ ਆ, ਉਹ ਸ਼ਾਮ ਨੂੰ ਜਾਂਦੇ, ਸਵੇਰੇ ਜਾਂਦੇ, ਉੱਥੇ ਰੱਸੀ ਹੋਰ ਵਲ ਕੇ ਮੋਟੀ ਕਰ ਜਾਂਦੇ ਸੀ ਪੁਲ ਨੂੰ, ਤੇ ਉਹ ਬਾਂਦਰ ਆਪਣੇ ਕੰਮ ਤੇ ਲੱਗਿਆ ਰਹਿੰਦਾ ਸੀ।
ਹੂੰ।
ਇਹ ਉਹ ਬਾਂਦਰ ਵਾਲੀ ਡਿਊਟੀ ਜਿਹੜੀ ਹੈ ਬਾਬੇ ਸਮੇਂ ਸਮੇਂ ਤੇ ਉਹ ਨਿਭਾ ਰਹੇ ਆ। ਤੇ ਉਹ ਜਿਹੜੇ ਮਹਾਂਪੁਰਸ਼ ਆ, ਇਹ ਧਰਤੀ ਹੈ, ਇਹ ਵਰਦਾਨਕ ਧਰਤੀ ਹੈ ਪੰਜਾਬ, ਤੇ ਇਹਨੂੰ ਜਿਹੜਾ ਵਰਦਾਨ ਹੈ ਉਹ ਸ਼੍ਰੀ ਹਰੀ ਦਾ ਆਪਣਾ ਹੈ, ਅਕਾਲ ਪੁਰਖ ਦਾ ਆਪਣਾ ਵਰਦਾਨ ਹੈ, ਅਕਾਲ ਦਾ।
ਹੂੰ।
ਤੇ ਦੇਖੋ ਵਾਲਮੀਕ ਮਹਾਰਾਜ ਜਿਹੜੇ ਅਕਾਲ ਦੇ ਵੀ ਕਾਲ ਨੇ, ਜਿਹਨਾਂ ਨੂੰ ਸ਼੍ਰੀ ਰਾਮਚੰਦਰ ਮਹਾਰਾਜ ਕਹਿੰਦੇ ਨੇ, ਆਪ ਅਕਾਲ ਕੇ ਵੀ ਕਾਲ ਹੋ, ਉਹਨਾਂ ਦਾ ਜਿਹੜਾ ਵਿਰਾਜਮਾਨ ਆ, ਆਗਮਨ ਹੈ, ਉਹ ਅੰਮ੍ਰਿਤਸਰ ਦੀ ਧਰਤੀ ਤੇ ਹੈ।
ਹੂੰ। ਹੂੰ। ਹੂੰ।
ਲਵ ਕੁਸ਼ ਦਾ ਜਨਮ ਇੱਥੇ ਹੈ ਠੀਕ ਹੈ, ਅੰਮ੍ਰਿਤਸਰ ਦੀ ਧਰਤੀ ਤੇ ਹੈ।
ਜੀ,
ਤੇ ਇਹ ਪੰਜਾਬ ਜਿਹੜਾ ਬਰਬਾਦ ਕਿਵੇਂ ਹੋ ਸਕਦਾ? ਇਹਨਾਂ ਨੂੰ ਇੱਕ ਚੀਜ਼ ਸਮਝ ਨਹੀਂ ਆ ਰਹੀ ਬਾਬਿਆਂ ਨੂੰ। ਅੱਜ ਹਰੇਕ ਤੀਜੇ ਬਾਬੇ 'ਚ ਮਾਤਾ ਆ ਜਾਂਦੀ ਹੈ, ਹਰੇਕ ਤੀਜੇ ਬਾਬੇ ਦੇ ਵਿੱਚ ਸ਼ਹੀਦ ਆ ਜਾਂਦੇ ਆ।
ਹੂੰ। ਹੂੰ।
ਇਹ ਕੰਮਾਂ ਨੇ ਦੇਖੋ ਕਿਤੇ ਨਾ ਕਿਤੇ ਸਮਾਜ ਨੂੰ ਬਹੁਤ ਬੁਰੀ ਤਰ੍ਹਾਂ ਪਿੱਛੇ ਕੀਤਾ। ਇਸੇ ਕਰਕੇ ਜਿਹੜੇ ਵਿਦੇਸ਼ੀ ਧਰਮ ਨੇ ਉਹ ਹੈਵੀ ਹੁੰਦੇ ਜਾ ਰਹੇ ਨੇ ਪੰਜਾਬ ਦੀ ਧਰਤੀ ਤੇ।
ਹੂੰ।
ਅੱਜ ਹਰੇਕ ਬੰਦਾ ਹੱਥ ਲਾਉਂਦਾ ਹੈ, ਸ਼ੂ ਸ਼ੂਟ ਕਰਕੇ ਭੂਤ ਕੱਢ ਦਿੰਦੇ ਆ, ਭੂਤ ਵਾੜ ਦਿੰਦੇ ਆ।
ਹੂੰ। ਇਹ ਬਹੁਤ ਚੱਲਿਆ ਨਾ ਸੋਸ਼ਲ ਮੀਡੀਆ ਦੇ ਉੱਤੇ, ਆਪਾਂ ਰੀਲਾਂ ਦੇਖਦੇ ਆ, ਕਿਸੇ ਦੀ ਆਵਾਜ਼ ਨਹੀਂ ਹੁੰਦੀ, ਕਹਿੰਦੇ ਬੋਲਣ ਲੱਗ ਜਾਂਦਾ, ਕਿਸੇ ਤੋਂ ਤੁਰਨ ਤੁਰਿਆ ਨਹੀਂ ਜਾਂਦਾ, ਤੁਰਨ ਲੱਗ ਜਾਂਦਾ ਗਾ, ਹੱਥ ਲਾਏ ਬੰਦੇ ਠੀਕ ਹੋਈ ਜਾਂਦੇ ਆ।
ਹਾਂ, ਤੇ ਦੇਖੋ, ਮੈਂ ਸੰਨਿਆਸ ਹੈ ਜਿਹੜਾ ਮੇਰਾ ਜਿਉਣੇ ਅਖਾੜੇ 'ਚੋਂ ਹੈ, ਤੇ ਜਿਹੜੇ ਮੇਰੇ ਗੁਰੂ ਸੀ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ, ਉਹ ਸਵਰਗਵਾਸੀ ਨੇ, ਬ੍ਰਹਮਲੀਨ ਨੇ।
ਹੂੰ।
ਮੈਂ ਉਹ ਤੰਤਰ ਦਾ ਵੀ ਕੰਮ ਕਰਦੇ ਸੀ ਤੇ ਜਗਤ ਗੁਰੂ ਵੀ ਸੀ ਅਖਾੜੇ ਦੇ, ਬਹੁਤ ਵੱਡੀ ਉਪਾਧੀ ਤੇ ਸੀ। ਮੈਂ ਮਹਾਰਾਜ ਜੀ ਨਾਲ ਵੀ ਬਹੁਤ ਵਿਚਰਨ ਕੀਤਾ, ਭਗਵਣ ਕੀਤਾ ਸਮੁੱਚੇ ਭਾਰਤ ਦਾ, ਪਰ ਬਹੁਤ ਘੱਟ ਥਾਵਾਂ ਤੇ ਜਿਹੜੀਆਂ ਸ਼ਕਤੀਆਂ ਵਿਰਾਜਮਾਨ ਨੇ, ਜਿਨ੍ਹਾਂ 'ਚ ਹੈਗੀਆਂ ਨੇ, ਉਹ ਬਹੁਤ ਲੋਕ ਸੀਮਤ ਲੋਕਾਂ ਨੂੰ ਮਿਲਦੇ ਆ।
ਹੂੰ।
ਜਿਹੜਾ ਸੋਸ਼ਲ ਮੀਡੀਆ ਤੇ ਡਰਾਮੇਬਾਜ਼ੀ ਚੱਲ ਗਈ, ਮੋਬਾਈਲ ਨੰਬਰ ਜਾਰੀ ਹੋਣ ਲੱਗੇ, ਇਹ ਸਾਰੀ ਸੌ ਦੀ ਸੌ ਪਰਸੈਂਟ ਡਰਾਮੇਬਾਜ਼ੀ, ਇਹਦੇ 'ਚ ਇੱਕ ਪੈਸਾ ਵੀ ਸੱਚਾਈ ਨਹੀਂ ਕਿਤੇ।
ਹੂੰ। ਹੁਣ ਤਾਂ ਇਹ ਵੀ ਹੋ ਗਿਆ ਨਾ, ਨਵੇਂ ਨਵੇਂ ਮੁੰਡੇ ਉੱਠਦੇ ਆ, ਬੱਚੇ ਉੱਠ ਰਹੇ ਆ। ਇੱਕ ਤਾਂ ਤਬਕਾ ਉਹ ਆ ਜਿਹੜੇ ਨਾ ਤਾਂ ਮੁੰਡਿਆਂ ਚ ਆਉਂਦੇ ਆ ਨਾ ਕੁੜੀਆਂ ਚ ਆਉਂਦੇ ਆ, ਉਹ ਵੀ ਆ ਕੇ ਆਪਣੇ ਆਪ ਨੂੰ ਬਾਬੇ ਦੱਸਦੇ ਆ।
ਹਾਂ, ਇਹ ਤੁਹਾਡਾ ਜਿਹੜਾ ਕੁਐਸਚਨ ਹੈ ਬੜਾ ਵਧੀਆ, ਬਹੁਤ ਸਮੇਂ ਦੇ ਹਿਸਾਬ ਨਾਲ ਇਹ ਬੇਮੁੱਲਾ ਕੁਐਸਚਨ ਹੈ ਵੀ ਪੰਜਾਬ ਦੇ ਵਿੱਚ, ਖਾਸ ਕਰਕੇ ਪੰਜਾਬ ਦੀ ਧਰਤੀ ਤੇ ਦੇਖੋ, ਪਰਮਾਤਮਾ ਨੇ ਤਿੰਨ ਚੀਜ਼ਾਂ ਬਣਾਈਆਂ ਸੀ, ਕੋਈ ਜਾਤ ਨਹੀਂ ਬਣਾਈ ਪਰਮਾਤਮਾ ਨੇ।
ਹੂੰ।
ਨਾ ਮੈਂ ਕਿਸੇ ਜਾਤ ਨੂੰ ਤਵੱਜੋ ਦਿੰਦਾ, ਨਾ ਮੈਂ ਕਿਸੇ ਜਾਤ ਨੂੰ ਗਿਣਦਾ, ਮੈਂ ਤਾਂ ਆਪਣੇ ਆਪ ਨੂੰ ਗਿਣਦਾ। ਜੇ ਮੈਨੂੰ ਗਿਣਨਾ, ਮੈਨੂੰ ਸਭ ਤੋਂ ਜਿਹੜੀ ਤੁਸੀਂ ਸਮਾਜ ਜਿਹੜੀ ਸਭ ਤੋਂ ਥੱਲੜੀ ਜਾਤ ਗਿਣਦਾ, ਮੈਨੂੰ ਉਹਦੇ 'ਚ ਗਿਣੋ, ਮੈਂ ਉਹਦੇ 'ਚ ਹਾਂ, ਕਿਉਂਕਿ ਮੈਂ ਪਰਮਾਤਮਾ ਦਾ ਸਾਧੂ ਦੀ ਕੋਈ ਜਾਤ ਨਹੀਂ ਹੁੰਦੀ।
ਹੂੰ। ਅੱਛਾ। ਹੂੰ।
ਦੂਸਰੀ ਗੱਲ, ਪ੍ਰਮਾਤਮਾ ਨੇ ਨਰ, ਨਾਰੀ ਤੇ ਕਿੰਨਰ ਤਿੰਨ ਤਰ੍ਹਾਂ ਦੇ ਜਿਹੜੀ ਆ ਉਹ ਤਾਕਤਾਂ ਦੇ ਸ਼ਕਤੀਆਂ ਬਣਾ ਕੇ ਪ੍ਰਿਥਵੀ ਤੇ ਭੇਜੀਆਂ, ਜਿਨ੍ਹਾਂ ਨੇ ਪ੍ਰਿਥਵੀ ਦਾ ਸਾਰਾ ਸਿਸਟਮ ਚਲਾਉਣਾ।
ਹੂੰ ਜੀ।
ਨਰ ਤੇ ਨਾਰੀ ਨੇ ਅੱਗੇ ਸਮਾਜ ਦਾ ਜਿਹੜਾ ਸਿਰਜਣਾ ਸੀ ਉਹ ਕੀਤੀ, ਗ੍ਰਸਤ ਜੀਵਨ ਸ਼ੁਰੂ ਕੀਤਾ।
ਹੂੰ ਹੂੰ
ਤੇ ਜਿਹੜੇ ਕਿੰਨਰ ਸੀ, ਇਹ ਨਰਾਇਣ ਦਾ ਛਠਾ ਰੂਪ ਮੰਨਿਆ ਜਾਂਦਾ ਸਨਾਤਨ ਮਤ ਦੇ ਮੁਤਾਬਕ। ਇਹ ਸਿਰਫ ਤੁਹਾਡੇ ਜਿਹੜੀਆਂ ਬਲਾਵਾਂ, ਤੁਹਾਡੇ ਸ਼ੁਭ ਕਰਨ, ਉਹਨਾਂ ਵਾਸਤੇ ਆਇਆ।
ਹੂੰ
ਕਿੰਨਰ ਦਾ ਰੂਪ ਪ੍ਰਮਾਤਮਾ ਦਾ ਰੂਪ ਹੁੰਦਾ।
ਹੂੰ
ਇਹਨੇ ਦਾਤੇ ਦੀ ਥਾਂ ਤੇ ਤੁਹਾਡੇ ਜਿਹੜੇ ਹਰ ਮਾੜੇ ਕੰਮ ਆ ਉਹਨਾਂ ਨੂੰ ਦੂਰ ਕਰਕੇ ਚੰਗੀਆਂ ਆਦਤਾਂ, ਚੰਗੇ ਕੰਮ, ਤੁਹਾਡੀਆਂ ਮਾੜੀਆਂ ਚੀਜ਼ਾਂ ਸਾਰੀਆਂ ਆਪਣੇ ਤੇ ਲੈਣੀਆਂ, ਤੁਹਾਡੀ ਖੁਸ਼ੀ ਮੰਗਣੀ ਹੈ, ਤੁਹਾਡੇ ਵਾਸਤੇ ਚੰਗਾ ਜਿਹੜਾ ਸਮਾਂ ਉਹ ਮੰਗਣਾ।
ਹੂੰ
ਸ੍ਰਿਸ਼ਟੀ ਦਾ ਵੈਲਫਿਸ਼ਰ ਹੈ ਕਿੰਨਰ ਹੈ। ਅੱਜ ਕਿੰਨਰ ਤਾਂ ਦਾਤੇ ਦੀ ਕਰੋਪੀ ਨਾਲ ਜਿਹੜੇ ਪੈਦਾ ਹੁੰਦੇ ਆ, ਉਹ ਤਾਂ ਬਹੁਤ ਘੱਟ ਨੇ।
ਹੂੰ
ਅੱਜ ਜਿਹੜੀ ਬਣਨ ਵਾਲੀ ਹੂੜ ਹੈ ਬੇਰੁਜ਼ਗਾਰੀ ਕਰਕੇ, ਉਹਨੇ ਹਨੇਰੀ ਲਿਆਤੀ। ਅੱਜ ਤੁਸੀਂ ਹਰੇਕ ਰੈੱਡ ਲਾਈਟ ਤੇ ਦੇਖ ਲਓ, ਹਰੇਕ ਮੋੜ ਤੇ ਦੇਖ ਲਓ, ਹਰੇਕ ਟੋਲ ਪਲਾਜ਼ੇ ਤੇ ਦੇਖ ਲਓ, ਤੁਹਾਨੂੰ ਵੀਹ ਵੀਹ ਪੰਦਰਾਂ ਪੰਦਰਾਂ ਕਿੰਨਰ ਮਿਲ ਜਾਣਗੇ ਖੜੇ।
ਹੂੰ ਬਿਲਕੁਲ।
ਤੁਸੀਂ ਆਪਣਾ ਬਚਪਨ ਦੇਖ ਲਓ, ਮੇਰਾ ਵੀ ਬਿਆਸੀ ਦਾ ਜਨਮ ਹੈ। ਮੈਂ ਮੈਂ ਆਪਣੀ ਉਮਰ ਦੇ ਵਿੱਚ ਜਿੰਨਾ ਸਕੂਲ ਕੀਤਾ, ਕਾਲਜ ਕੀਤਾ, ਕਿਤੇ ਵੀ ਕਿੰਨਰ ਨਹੀਂ ਦੇਖੇ। ਇੱਕ ਮਹੰਤ ਹੁੰਦੀ ਸੀ, ਜੇ ਕੋਈ ਜੰਮ ਜਾਂਦਾ ਸੀ, ਕੋਈ ਹੋਰ ਵਧਾਈ ਲੈਣ ਆਉਂਦੀ ਹੁੰਦੀ ਸੀ।
ਹੂੰ ਉਹ ਉਹੀ ਵਧਾਈ ਲੈਣ ਆਉਂਦੇ ਸੀਗੇ।
ਉਹ ਪਿੰਡਾਂ ਦੇ ਵਿਚਾਰੀ ਕਦੇ ਮਹੀਨੇ ਬਾਅਦ, ਕਦੀ ਦੋ ਬਾਅਦ ਵਾਰੀ ਆਉਂਦੀ ਸੀ ਪਿੰਡਾਂ ਦੀ, ਉਹ ਇਸ ਹਿਸਾਬ ਨਾਲ ਆਇਆ ਕਰਦੇ ਸੀ।
ਹੂੰ ਬਿਲਕੁਲ।
ਤੇ ਅੱਜ ਤੇ ਢੋਲਕੀ ਸਾਈਕਲ ਤੇ ਟੰਗੀ ਫਿਰਦੇ ਆ, ਅੱਜ ਤਾਂ ਢੋਲਕੀ ਮੋਟਰਸਾਈਕਲ ਤੇ ਟੰਗੀ ਫਿਰਦੇ ਆ, ਥਾਂ ਥਾਂ ਤੇ ਖੜੇ ਆ।
ਹੂੰ ਹੂੰ
ਇਹਨਾਂ ਦੇ ਨਾਲ ਨਾਲ ਇੱਕ ਹੋਰ ਨਵਾਂ ਤਬਕਾ ਸਾਹਮਣੇ ਆਇਆ, ਤੁਸੀਂ ਸ਼ਾਇਦ ਦੇਖਿਆ ਹੋਏ, ਸੋਸ਼ਲ ਮੀਡੀਆ ਯੂਜ਼ ਕਰਦੇ ਹੋ ਸਾਰੇ ਜਣੇ।
ਹੂੰ
ਅੱਜ ਜਿਹੜੇ ਗੇ ਇੰਗਲਿਸ਼ ਹੁੰਦੇ ਤਾਂ ਉਹ ਵੀ ਉਹੀ ਨੇ, ਜਿਹੜਾ ਮੁੰਡਾ ਹੈ ਉਹ ਕੁੜੀ ਬਣ ਗਿਆ, ਜਿਹੜੀ ਕੁੜੀ ਹੈ ਕੋਈ ਉਹ ਵੀ ਇਹਨਾਂ ਦੇ ਵਿੱਚ ਸ਼ਾਮਲ ਹੋ ਗਈ।
ਹੂੰ ਹੂੰ ਹੂੰ
ਕਿਸੇ ਨੇ ਦਾੜ੍ਹੀ ਲਾ ਲਈ ਤੇ ਕਿਸੇ ਨੇ ਲਵਾ ਲਈ, ਠੀਕ ਹੈ।
ਹੂੰ
ਉਹ ਕਹਿੰਦੇ ਜੀ ਸਾਡੇ 'ਚ ਮਾਈ ਆਉਂਦੀ ਹੈ।
ਹੂੰ ਇਹ ਬਹੁਤ ਚੱਲ ਪਿਆ ਸਰ।
ਕੋਈ ਕੋਲਿਆਂ ਤੇ ਤੁਰ ਕੇ ਦਿਖਾ ਰਿਹਾ, ਕੋਈ ਤਰਸ਼ੂਲ ਫੜ ਕੇ ਖੜਾ ਹੈ, ਕਿਸੇ ਨੇ ਵੱਡਾ ਟਿੱਕਾ ਲਾ ਲਿਆ, ਕਿਸੇ ਨੇ ਵੱਡਾ ਟਿੱਕਾ ਲਾ ਲਿਆ, ਕਿਸੇ ਨੇ ਛੋਟਾ ਟਿੱਕਾ ਲਾ ਲਿਆ।
ਹੂੰ ਕੋਈ ਕੰਚ ਤੇ ਛਾਲਾਂ ਮਾਰੀ ਜਾਂਦਾ ਹੈਗਾ। ਹੂੰ
ਇਹਨਾਂ ਲੋਕਾਂ ਤੋਂ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਮਾਜ ਨੂੰ ਅਵੇਅਰ ਕਰਨ ਦੀ ਕੋਸ਼ਿਸ਼ ਕਰੂੰਗਾ, ਜਿਸ ਗੱਦੀ ਤੇ ਮੈਂ ਬੈਠਾ, ਵੀ ਸਮਝੋ ਸਨਾਤਨੀਓ, ਇਹਨਾਂ ਕੋਲ ਕੁਛ ਨਹੀਂ, ਸਿਰਫ ਢੋਂਗ ਹੈ।
ਹੂੰ
ਇਹਨਾਂ ਨੇ ਆਪਣਾ ਢੋਂਗ ਕਰਨਾ ਹੈ। ਤੁਸੀਂ ਆਪਣੇ ਘਰ ਬਹਿ ਜਾਓ, ਸੌ ਬੰਦਿਆਂ ਨੂੰ ਸਵੇਰ ਤੋਂ ਕਹਦੇ ਵੀ ਤੇਰੇ ਆਹ ਕੰਮ ਹੋ ਜਾਏਗਾ, ਹੋ ਜਾਏਗਾ, ਹੋ ਜਾਏਗਾ, ਹੋ ਜਾਏਗਾ, ਉਹਦੇ ਚੋਂ ਦੋ ਬੰਦਿਆਂ ਦਾ ਕੰਮ ਸ਼ਾਮ ਤੱਕ ਹੋ ਜਾਏਗਾ, ਅਠਾਨਵੇਂ ਦਾ ਨਹੀਂ ਹੁੰਦਾ।
ਹੂੰ
ਜਿਹੜਿਆਂ ਦੋਵਾਂ ਦਾ ਹੋ ਗਿਆ, ਉਹਨਾਂ ਨੇ ਦੋ ਨੂੰ ਅੱਠ ਨਾਲ ਗੁਣਾ ਕਰ ਲਓ, ਬੱਤੀ ਬੰਦੇ ਲੈ ਕੇ ਉਹਨਾਂ ਕੋਲ ਪਹੁੰਚ ਜਾਣਾ ਵੀ ਮੇਰਾ ਕੰਮ ਹੋ ਗਿਆ ਸੀ।
ਹੂੰ
ਜਦੋਂ ਉਹ ਬੱਤੀਆਂ ਨੇ ਪਹੁੰਚ ਜਾਣਾ ਜੀ, ਬੱਤੀਆਂ ਨੇ ਮੁੜ ਕੇ ਚੌਂਹਠ ਲੈ ਜਾਣੇ, ਤਾਂ ਉਹਨਾਂ ਦੀ ਦੁਕਾਨਦਾਰੀ ਚੱਲ ਗਈ।
ਹੂੰ
ਜਿਹੜੇ ਪੈਸੇ ਤੁਸੀਂ ਇਹਨਾਂ ਠੱਗਾਂ ਚੋਰਾਂ ਕੋਲ ਜਾ ਕੇ ਖਰਾਬ ਕਰ ਰਹੇ ਹੋ, ਉਹ ਸਮਾਜ ਨੂੰ ਭਲਾਈ ਕਰਨ ਤੇ ਖਰਾਬ ਕਰੋ, ਸਮਾਜ ਦੇ ਕਿਤੇ ਹਿੱਲੇ ਬਿੱਲੇ ਲਾਓ, ਤਾਂ ਜੋ ਜਿਹੜੇ ਸਾਡੇ ਸਨਾਤਨ ਮਤੀਏ ਵੀ, ਸਿੱਖ ਮਤੀਏ ਵੀ, ਜਿਹੜੇ ਲੋਕ ਕ੍ਰਿਸਚੀਅਨਿਟੀ ਵਾਲੇ ਪਾਸੇ ਜਾ ਰਹੇ ਆ ਪੈਸੇ ਲੈ ਕੇ, ਉਸ ਪਾਸੇ ਠੱਲ ਪੈ ਸਕੇ, ਆਪਾਂ ਆਪਣੇ ਭਾਈਚਾਰਿਆਂ ਦੀ ਸੇਵਾ ਜਿਹੜੀ ਆਪ ਕਰ ਸਕੀਏ।
ਹੂੰ ਹੂੰ ਪਰ ਜੇਕਰ ਗੱਲ ਕੀਤੀ ਜਾਵੇ ਤਾਂ ਇਹ ਤਾਂ ਇਹ ਗੱਲ ਕਹਿੰਦੇ ਸਾਡੇ ਵਿੱਚ ਕਾਲੀ ਮਾਤਾ ਆਉਂਦੀ ਆ, ਅਸੀਂ ਤਾਂ ਭੈਰੋ ਨੂੰ ਸਿੱਧ ਕੀਤਾ ਹੋਇਆ ਹੈਗਾ, ਅਸੀਂ ਤਾਂ ਜੀ ਦੁਰਗਾ ਨੂੰ ਸਿੱਧ ਕੀਤਾ ਹੋਇਆ ਹੈਗਾ। ਇੱਥੋਂ ਤੱਕ ਕਹਿ ਕੇ ਲੋਕਾਂ ਨੂੰ ਪੁੱਛਾਂ ਦਿੱਤੀਆਂ ਜਾਂਦੀਆਂ ਨੇ ਵੀ ਤੁਹਾਡੇ ਤਾਂ ਆਹ ਹੋਣ ਵਾਲਾ, ਇਹ ਹੋਣ ਵਾਲਾ। ਤੁਸੀਂ ਲੰਬੇ ਸਮੇਂ ਤੋਂ ਸੇਵਾ ਕਰ ਰਹੇ ਹੋ, ਹੁਣ ਪਟਿਆਲਾ ਦੇ ਮਹਾਕਾਲੀ ਮਾਤਾ ਮੰਦਿਰ ਦੇ ਸੇਵਾ ਕਰ ਰਹੇ ਹੋ, ਉੱਥੇ ਭੈਰੋ ਦਾ ਵੀ ਜਿਹੜੀ ਤਪੱਸਿਆ ਹੁੰਦੀ ਹੈ ਹਨਾ।
ਹੂੰ
ਕੀ ਇਹਨਾਂ ਨੂੰ ਸਿੱਧ ਕਰਨਾ ਇੰਨਾ ਸੌਖਾ ਗਾ? ਇੱਕ ਹਰ ਕੋਈ ਵਿਅਕਤੀ ਬੰਦਾ ਉੱਠ ਕੇ ਅੱਜ ਕਹਿ ਦਿੰਦਾ ਕਿ ਮੇਰੇ ਅੰਦਰ ਤਾਂ ਭਾਈ ਕਾਲੀ ਮਾਤਾ ਦਾ ਵਾਸ ਆ।
ਦੇਖੋ ਮਹਾਰਾਜ ਜੀ, ਇੱਕ ਗੱਲ ਬੜੀ ਕਲੀਅਰ ਹੈ ਪੱਤਰਕਾਰ ਸਾਹਿਬ, ਵੀ ਉਹਦਾ ਅੰਸ਼ ਝੱਲਣਾ ਬਹੁਤ ਔਖਾ ਹੈ। ਉਸ ਮਾਈ ਜਿਹਨੂੰ ਜਦੋਂ ਉਹਨੇ ਅਸਲੀ ਰੂਪ ਧਾਰਿਆ ਸੀ, ਰਕਤ ਬੀਜ ਦੀ ਸਮਾਪਤੀ ਕੀਤੀ ਸੀ।
ਹੂੰ ਹੂੰ
ਤੁਸੀਂ ਆਮ ਇੱਕ ਫੋਟੋ ਲੱਗੀ ਦੇਖਦੇ ਹੋਣੇ ਜਿੱਥੇ ਚਰਨਾਂ ਦੇ ਵਿੱਚ ਭੋਲੇਨਾਥ ਜੀ ਪਏ ਆ ਤੇ ਮਾਂ ਦਾ ਪੈਰ ਉਹਨਾਂ ਤੇ ਆ ਗਿਆ, ਜੀਭ ਬਾਹਰ ਹੈ, ਠੀਕ ਹੈ।
ਜੀ, ਸ਼ਿਵ ਹੂੰ ਜੀ ਬਾਹਰ ਹੈ। ਹੂੰ
ਉਹਨਾਂ ਨੂੰ ਰੋਕਣ ਵਾਸਤੇ ਜਿੱਥੇ ਤਰਲੋਕੀ ਦੇ ਨਾਥ ਅਸਫਲ ਹੋ ਗਏ, ਬ੍ਰਹਮਾ ਵਿਸ਼ਨੂੰ ਮਹੇਸ਼ ਸਫਲ ਹੋ ਗਏ, ਉਹਨਾਂ ਨੂੰ ਸਹਾਰ ਨਹੀਂ ਸਕੇ ਸਾਹਮਣੇ ਆ ਕੇ, ਠੀਕ ਹੈ।
ਹੂੰ ਹੂੰ
ਉਹ ਐਡੀ ਪਾਵਰਫੁਲ ਸ਼ਕਤੀ ਹੈ ਤੇ ਉਹਨੂੰ ਆਮ ਬੰਦਾ ਸਰੀਰ 'ਚ ਕਿਵੇਂ ਧਾਰਨ ਕਰ ਸਕਦਾ, ਮਾਈ ਉਹਦੇ 'ਚ ਕਿਵੇਂ ਆ ਸਕਦੀ ਹੈ?
ਹੂੰ
ਮੈਨੂੰ ਅੱਜ ਤੱਕ ਇਹ ਗੱਲ ਨਹੀਂ ਸਮਝ ਆਈ, ਨਾ ਮੈਂ ਕਿਸੇ 'ਚ ਮਾਈ ਆਂਦੀ ਦੇਖੀ ਹੈ।
ਹੂੰ
ਹਾਂ, ਕਿਸੇ 'ਚ ਕੋਈ ਆਪਣੇ ਘਰ ਦਾ ਵਡੇਰਾ ਵਡੂਰਾ ਆ ਜਾਂਦਾ ਜਿਹਦੀ ਆਤਮਾ ਨਹੀਂ ਟਿਕਾਣੇ ਲੱਗੀ, ਕਿਸੇ ਦਾ ਕੋਈ ਸਮਾਂ ਰਹਿੰਦਾ, ਕੋਈ ਟ੍ਰੇਨ ਅੱਗੇ ਆ ਗਿਆ, ਕੋਈ ਬੱਸ ਅੱਗੇ ਆ ਗਿਆ, ਕਿਸੇ ਨੇ ਸੁਸਾਈਡ ਕਰ ਲਈ।
ਹੂੰ
ਉਹ ਲੋਕਾਂ ਦੀ ਜਿਹੜੀ ਦੇਖੋ ਜੀਵਨ ਸ਼ੈਲੀ ਹੈ, ਉਹ ਆਪਣੇ ਲੋਕਾਂ ਦੇ ਦੇਖਣ ਦੇ ਮੁਤਾਬਕ ਸਮਾਪਤ ਹੋ ਗਈ।
ਹੂੰ
ਗ੍ਰੰਥਾਂ ਦੇ ਮੁਤਾਬਕ ਉਹ ਓਨਾ ਸਮਾਂ ਪ੍ਰਿਥਵੀ ਤੇ ਵਿਚਾਰਾ ਭਟਕਦਾ ਰਹੇਗਾ ਜਿੰਨਾ ਟਾਈਮ ਉਹਦੇ ਸਵਾਸਾਂ ਦੀ ਪੂੰਜੀ ਦਾਤੇ ਨੇ ਲਿਖੀ ਸੀ, ਠੀਕ ਹੈ।
ਹੂੰ
ਉਹ ਅਕਾਲ ਮ੍ਰਿਤੂ ਵਾਲੇ ਲੋਕ ਇੱਧਰ ਉੱਧਰ ਰਹਿੰਦੇ ਆ, ਉਹ ਕਿਸੇ ਨਾ ਕਿਸੇ ਦੇ ਵਿੱਚ ਸਰੀਰ ਦੀ ਕੋਸ਼ਿਸ਼ ਕਰਦੇ ਆ ਸਰੀਰ ਧਾਰਨ ਕਰਨ ਦੀ, ਠੀਕ ਹੈ, ਵੀ ਉਹਦੇ ਵਿੱਚ ਰਹਿ ਕੇ ਰੋਟੀ ਪਾਣੀ ਖਾਇਆ ਜਾ ਸਕੇ, ਉਹਦੇ ਵਿੱਚ ਰਹਿ ਕੇ ਕੋਈ ਹਿਸਾਬ ਕਿਤਾਬ ਕੀਤਾ ਜਾ ਸਕੇ।
ਹੂੰ
ਉਹ ਆ ਉਹ ਨਹੀਂ ਸਕਦੇ, ਨਾ ਉਹ ਕਿਸੇ ਦਾ ਕੁਝ ਵਿਗਾੜ ਸਕਦੇ, ਨਾ ਕਿਸੇ ਦਾ ਕੁਝ ਸਵਾਰ ਸਕਦੇ ਆ।
ਹੂੰ
ਉਹਦਾ ਸਵਾਦ ਜਿਹਾ ਲਿਆ ਜਾਂਦਾ, ਸਿਰ ਜਿਹਾ ਘੁਮਾ ਕੇ ਆਪਣਾ ਇਹ ਲੈ ਲੂ ਲੈਂਦੇ ਆ ਜਿਹੜੇ ਹੈਗੇ ਆ, ਤੇ ਇਸ ਤੋਂ ਵੱਧ ਕੁਛ ਨਹੀਂ।
ਹੂੰ
ਜਿਸ ਤੋਂ ਵੱਧ ਜਿਹਦੇ ਕੋਲ ਵੀ ਹੈਗਾ, ਲੈ ਮੈਨੂੰ ਜਿਹੜੇ ਮਰਜ਼ੀ ਥਾਂ ਬੁਲਾ ਲੈਣ, ਇਹ ਮੈਨੂੰ ਕਰਕੇ ਦਿਖਾ ਦੇਣ, ਜੋ ਕਹਿਣਗੇ ਸੋ ਨਾਮ ਦੇ ਦਾਂਗੇ। ਜਿਹਦੇ 'ਚ ਮਾਈ ਆਉਂਦੀ ਹੈ, ਜਿਹਦੇ 'ਚ ਭੈਰੋ ਆਉਂਦਾ।
ਹੂੰ
ਮੈਂ ਕਈ ਥਾਵਾਂ ਤੇ ਚੌਂਕੀਆਂ 'ਚ ਪਿੰਡਾਂ 'ਚ ਗਿਆ, ਉਹ ਕਹਿੰਦੇ ਨੇ ਸਾਡੇ 'ਚ ਬਾਬਾ ਵਡਭਾਗ ਸਿੰਘ ਜੀ ਆਉਂਦੇ ਆ ਜੀ।
ਹੂੰ ਚੌਂਕੀਆਂ ਬਹੁਤ ਲੱਗਦੀਆਂ।
ਉਹ ਮਹਾਰਾਜ ਕਮਾਲ ਕਰਦੇ, ਬਾਬਾ ਦੀਪ ਸਿੰਘ ਜੀ ਆਉਂਦੇ ਆ ਜੀ। ਉਹ ਯਾਰ ਉਹਨਾਂ ਦੀ ਤਪੱਸਿਆ ਜਿਹੜੀ, ਜਿਸ ਕਦਰ ਉਹਨਾਂ ਦੀ ਤਪੱਸਿਆ ਸੀ, ਜਿਸ ਕਦਰ ਉਹਨਾਂ ਦਾ ਤਪ ਸੀ, ਜਿਸ ਕਦਰ ਉਹਨਾਂ ਦੀ ਤਾਕਤ ਸੀ, ਤੁਸੀਂ ਲੋਕ ਝੱਲ ਲਓਗੇ?
ਹੂੰ ਹੂੰ
ਪੰਦਰਾਂ ਪੰਦਰਾਂ ਦਿਨ ਇਹ ਨਹਾਉਂਦੇ ਨਹੀਂ ਜਿਹੜੇ ਚੌਂਕੀਆਂ ਲਾਉਣ ਵਾਲੇ ਨੇ, ਜਿਹੜੇ ਮਰਜ਼ੀ ਧਰਮ ਦੇ ਫੜ ਲਓ।
ਹੂੰ
ਇਹਨਾਂ ਨੇ ਜਟਾਂ ਦੇਖੀਆਂ, ਅੱਜ ਜਟਾਂ ਵਾਲਾ ਨਵਾਂ ਫੈਸ਼ਨ ਚੱਲ ਗਿਆ, ਕੰਪਨੀਆਂ ਘਰ ਆ ਕੇ ਜਟਾਂ ਲਾ ਜਾਂਦੀਆਂ।
ਹੂੰ ਹੂੰ ਇਹ ਇਹ ਵੀ ਬਹੁਤ ਆ, ਕਿਸੇ ਜਵਾਕ ਦੇ ਜਮਾਂਦਰੂ ਜਟਾਂ ਹੋ ਜਾਣ ਉਹਨੂੰ ਰੱਬ ਮੰਨ ਲੈਂਦੇ ਆ, ਮੱਥਾ ਟੇਕੀ ਜਾਂਦਾ ਹੁੰਦਾ ਸਾਰਾ ਟੱਬਰ।
ਦਿੱਲੀ ਦੀਆਂ ਕਈ ਕੰਪਨੀਆਂ ਐਸਾ ਕੁਛ ਨਹੀਂ। ਦੇਖੋ ਦਿੱਲੀ ਦੇ ਵਿੱਚ ਕਈ ਕੰਪਨੀਆਂ ਇਸ ਤਰ੍ਹਾਂ ਦੀਆਂ, ਸੋਸ਼ਲ ਮੀਡੀਆ ਤੇ ਖੋਲ੍ਹ ਕੇ ਦੇਖੋ, ਜਿਹੜੀਆਂ ਤੁਹਾਡੇ ਘਰ ਆਉਣਗੀਆਂ ਸਵੇਰੇ ਜਟਾਂ ਲਾ ਕੇ ਜਾਣਗੀਆਂ।
ਹੂੰ
ਤੇ ਨੜਿਨਵੇਂ ਪਰਸੈਂਟ ਲੋਕਾਂ ਨੇ, ਸੌ ਤਾਂ ਨਹੀਂ ਕਹਿ ਸਕਦੇ ਆਪਾਂ, ਸੌ ਦੇ ਵਿੱਚ ਕੋਈ ਇੱਕ ਅੱਧਾ ਹੋਏਗਾ ਵੀ ਸਾਧੂ ਜਿਹੜਾ ਬਚਪਨ ਦਾ ਸਾਧੂ ਹੋਏਗਾ, ਜਿਹਦੇ 'ਚ ਪਰਮਾਤਮਾ ਦੀ ਕਿਰਪਾ ਹੋਏਗੀ, ਬਾਬਾ ਸ਼੍ਰੀ ਚੰਦ ਜੀ ਦੀ ਕਿਰਪਾ ਹੋ ਜੇ। ਦੇਖੋ ਇਹਨਾਂ ਸਾਡੇ ਜਿਹੜੇ ਨਾਥ ਸੰਪਰਦਾਇ ਉਹਨਾਂ ਦੇ ਵਿੱਚੋਂ ਕਈ ਵਾਰੀ ਸੰਤ ਕੋਈ ਪੈਦਾ ਹੋ ਜਾਂਦਾ, ਤਾਂ ਉਹ ਉਹ ਵੀ ਚੀਜ਼ ਦਾ ਬੀਜ ਨਾਸ਼ ਨਹੀਂ ਹੋਇਆ ਕਰਦਾ।
ਹੂੰ ਹੂੰ
ਠੀਕ ਹੈ, ਉਦਾਸਨੀਆਂ ਦੇ ਵਿੱਚ ਕਾਫੀ ਸੰਤਾਂ ਦੇ ਜਿਹੜੀਆਂ ਜਟਾਂ ਨੇ ਉਹ ਨੈਚੁਰਲ ਨੇ, ਧੂਣਿਆਂ 'ਤੇ ਬੈਠੇ ਨੇ ਜਿਹੜੇ, ਪਰ ਨੜਿਨਵੇਂ ਪਰਸੈਂਟ ਜਿਹੜੀਆਂ ਜਟਾਂ ਨੇ ਉਹ ਦਿੱਲੀ ਤੋਂ, ਬੰਬੇ ਤੋਂ ਕਈ ਕੰਪਨੀਆਂ ਘਰ ਆ ਕੇ ਹੀ ਪ੍ਰੋਵਾਈਡ ਕਰਾ ਕੇ ਜਾ ਰਹੀਆਂ ਨੇ, ਜਾਲੀ ਨੇ।
ਜੀ, ਹੂੰ ਅੱਛਾ।
ਤੇ ਜਿੰਨੇ ਆ ਵਿਚਕਾਰਲਾ ਜਿਹਾ ਸਿਸਟਮ ਚੱਲਿਆ, ਗੇ ਸਿਸਟਮ ਜਿਹੜਾ ਤਾੜੀਆਂ ਜਿਹੀਆਂ ਮਾਰਨ ਵਾਲਾ, ਇਹ ਜਿਹੜੇ ਬਣਦੇ ਆ, ਜਿਹੜੇ ਉਹਨਾਂ ਨੇ ਵਿਚਾਰੇ ਕਿੰਨਰ ਭਾਈਚਾਰੇ ਨੂੰ ਬਦਨਾਮ ਕਰਾਉਣ 'ਤੇ ਲੱਗੇ ਹੋਏ ਆ, ਓਰੀਜਨਲ ਕਿੰਨਰਾਂ ਨੂੰ।
ਹੂੰ ਹੂੰ
ਜਿਹੜੇ ਭਾਰਤ ਦੇ ਓਰੀਜਨਲ ਕਿੰਨਰ ਹੈ, ਮੇਰੇ ਨਾਲ ਤਕਰੀਬਨ ਤਕਰੀਬਨ ਸਾਰੇ ਕਿੰਨਰ ਭਾਈਚਾਰੇ ਦਾ ਭੈਣਾਂ ਭਰਾਵਾਂ ਵਾਲਾ ਸੰਬੰਧ ਹੈ।
ਹੂੰ
ਠੀਕ ਹੈ, ਇਹਨਾਂ ਦੇ ਇੱਕ ਬੜੇ ਮਸ਼ਹੂਰ ਮਹਾਮੰਡਲੇਸ਼ਵਰ ਨੇ ਪਵਿੱਤਰਾ ਜੀ, ਪਵਿੱਤਰਾ ਗਿਰੀ ਜੀ ਭੈਣ ਜੀ ਨੇ, ਬਹੁਤ ਇਹਨਾਂ ਦੇ ਲక్ష్ਮੀ ਤ੍ਰਿਪਾਠੀ ਜੀ ਨੇ ਜਿਹੜੇ ਇਹਨਾਂ ਦੇ ਹੈੱਡ ਨੇ ਅਖਾੜੇ ਦੇ ਕਿੰਨਰਾਂ ਦੇ, ਬੇਵਾਨੀ ਮਾਂ ਬਹੁਤ ਮਸ਼ਹੂਰ ਕਿੰਨਰ ਹੈ ਇਹਨਾਂ ਦੇ।
ਹੂੰ ਹੂੰ
ਉਹਨਾਂ ਲੋਕਾਂ ਨਾਲ ਮੇਰੇ ਬਹੁਤ ਨੇੜੇ ਦੀ ਭੈਣਾਂ ਭਰਾਵਾਂ ਵਾਲੇ ਸੰਬੰਧ ਆ, ਉਹ ਸਾਡੇ ਨਾਲ ਵਿਚਰਦੇ ਆ, ਮੇਲਿਆਂ 'ਤੇ ਆਉਂਦੇ ਆ, ਅਖਾੜਿਆਂ ਦੇ ਪ੍ਰੋਗਰਾਮਾਂ 'ਚ ਆਉਂਦੇ ਆ। ਉਹ ਲੋਕਾਂ ਨੂੰ ਪੁੱਛ ਕੇ ਦੇਖੋ ਤੁਸੀਂ, ਉਹ ਵੀ ਇਹਨਾਂ ਨੂੰ ਗਾਲਾਂ ਕੱਢਦੇ ਆ, ਕਿਉਂਕਿ ਨਾ ਇਹ ਜਨਾਨੀਆਂ 'ਚ ਨੇ ਨਾ ਬੰਦਿਆਂ 'ਚ ਨੇ।
ਹੂੰ
ਜਿਹੜਾ ਪ੍ਰਮਾਤਮਾ ਨੇ ਤੁਹਾਨੂੰ ਸਰੂਪ ਦਿੱਤਾ, ਜੇ ਮੁੰਡਾ ਬਣਾ ਕੇ ਭੇਜਤਾ, ਥੱਲੇ ਆ ਕੇ ਤੁਸੀਂ ਆ ਨਚਾਰਾਂ ਵਾਲਾ ਕੰਮ ਕਰ ਰਹੇ ਹੋ।
ਹੂੰ
ਪਹਿਲਾਂ ਪੁਰਾਣੇ ਪਿੰਡਾਂ 'ਚ ਪੁਰਾਣੇ ਸਮਿਆਂ 'ਚ ਨਚਾਰ ਹੋਇਆ ਕਰਦੇ ਸੀ, ਉਹ ਨੱਚਣ ਟੱਪਣ ਜਾਂਦੇ ਸੀ, ਉਹ ਇਸ ਕੰਮ ਨਾਲ ਤਾਂ ਉਹ ਵੀ ਕੰਮ ਕਰ ਲਓ, ਨਾਲੇ ਆਪਣੀ ਵਿਰਾਸਤ ਬਚੀ ਰਹੇਗੀ, ਲੋਕਾਂ ਨੂੰ ਪਤਾ ਲੱਗੇਗਾ ਭਾਈ ਆ ਜਿਹੜਾ ਵਾਜਾ ਹੈ ਇਹ ਪੰਜਾਬ ਦੀ ਵਿਰਾਸਤ ਹੈ, ਨਚਾਰ ਲੈ ਕੇ ਜਾਇਆ ਕਰਦੇ ਸੀ।
ਹੂੰ
ਉਹ ਭਾਈਚਾਰੇ ਵਾਲਾ ਕੰਮ ਵੀ ਆਪਣਾ ਚੱਲਦਾ ਰਹੇਗਾ, ਆਪਣਾ ਵਿਰਸਾ ਬਚਿਆ ਰਹੇਗਾ।
ਸਰ, ਜਿਵੇਂ ਤੁਸੀਂ ਬਾਬਿਆਂ ਦੇ ਉੱਤੇ ਬੋਲਿਆ, ਤੁਸੀਂ ਕਿਹਾ ਵੀ ਇਹ ਸਾਰਾ ਪਖੰਡਵਾਦ ਆ, ਤੁਸੀਂ ਰਾਮ ਰਹੀਮ ਦੀ ਵੀ ਗੱਲ ਕੀਤੀ, ਪਰ ਤੁਹਾਡੇ ਹੀ ਸਮਾਜ ਦੇ ਵਿੱਚੋਂ ਇੱਕ ਹਿੰਦੂ ਲੀਡਰ ਆ ਵਰੇਸ਼ ਸੰਡਲਿਆ ਕਰਕੇ ਸ਼ਾਇਦ ਉਹਨਾਂ ਦਾ ਉਹਨਾਂ ਦਾ ਨਾਮ ਆ, ਉਹ ਬੜਾ ਬੋਲਦੇ ਨੇ। ਉਹ ਤਾਂ ਉਹਨਾਂ ਨੂੰ ਇੱਕ ਵਾਰੀ ਤਾਂ ਉਹਨਾਂ ਨੇ ਇਹ ਵੀ ਕਹਿਤਾ ਸੀ, ਕਹਿੰਦੇ ਸੀਤਾ ਦਾ ਰੂਪ ਨੇ।
ਉਹ ਮਹਾਰਾਜ ਜੀ, ਤੁਸੀਂ ਕਿਹਦੀ ਗੱਲ ਕਰ ਰਹੇ ਹੋ?
ਹੂੰ
ਉਸ ਉਸ ਬੰਦੇ ਦਾ ਪੰਜਾਬ ਨਾਲ ਕੀ ਲੈਣਾ ਦੇਣਾ?
ਪੰਜਾਬ ਨੂੰ ਲੈ ਕੇ ਤਾਂ ਹਮੇਸ਼ਾ ਬਿਆਨਬਾਜ਼ੀ ਕਰਦੇ ਨੇ, ਤੀਜੇ ਦਿਨ ਉਹ ਗਵਰਨਰ ਨੂੰ ਮਿਲਣ ਜਾ ਜਾਂਦੇ ਨੇ ਕਿ ਪੰਜਾਬ 'ਚ ਹਿੰਦੂ ਖਤਰੇ 'ਚ ਆ, ਹਿੰਦੂ ਦਾ ਮਾਹੌਲ ਖਰਾਬ ਹੋ ਰਿਹਾ।
ਉਹਨੂੰ ਜਿਸ ਦਿਨ ਮਰਜ਼ੀ ਤੁਸੀਂ ਆਪਣੇ ਚੈਨਲ ਤੇ ਕਿਤੇ ਡਿਬੇਟ ਵਾਸਤੇ ਬੁਲਾ ਲਿਓ, ਉਹ ਸਨਾਤਨ ਦੇ ਆਪਾਂ ਉਹਨੂੰ ਚਾਰ ਜਾਂ ਪੰਜ ਕੁਐਸਚਨ ਕਰਾਂਗੇ, ਸਨਾਤਨ ਦਾ ਜਵਾਬ ਦੇ ਦੇ ਬਾਅਦ ਚ ਪੰਜਾਬ ਦਾ ਫਿਕਰ ਫੇਰ ਕਰ ਲਏ।
ਹੂੰ ਹੂੰ
ਗੱਲ ਇਹ ਹੈ, ਦੇਖੋ ਮੈਂ ਸਾਧੂ ਹਾਂ, ਠੀਕ ਹੈ, ਉਹਨੇ ਪਤਾ ਨਹੀਂ ਕਿੱਥੋਂ ਕੀ ਆ ਕੀ ਨਹੀਂ, ਮੈਂ ਉਹਦਾ ਨਾਂ ਲੈਣਾ ਵੀ ਪਸੰਦ ਨਹੀਂ ਕਰਦਾ, ਠੀਕ ਹੈ।
ਹੂੰ
ਉਸ ਇਨਸਾਨ ਨੂੰ ਅੰਬਾਲੇ ਬੈਠੇ ਨੂੰ ਚਿੰਤਾ ਪੰਜਾਬ ਦੀ, ਕੀ ਲੱਗਦਾ ਪੰਜਾਬ ਦਾ ਬਈ ਉਹ।
ਹੂੰ
ਉਹਨੂੰ ਅੰਮ੍ਰਿਤਪਾਲ ਦੀ ਚਿੰਤਾ ਹੋ ਗਈ ਵੀ ਸਹੁੰ ਨਾ ਚੱਕੇ, ਮੈਂ ਵਹਾਂ ਜਾ ਕੇ ਉਹ ਕਰ ਦੂੰਗਾ ਜੀ, ਮੈਂ ਵਹਾਂ ਜਾ ਕੇ ਇਹ ਕਰ ਦੂੰਗਾ ਜੀ।
ਹੂੰ
ਉਹਨੇ ਸਹੁੰ ਚੱਕ ਲਈ, ਫਿਰ ਕਰ ਲੈ, ਕਰਦਾ ਨਹੀਂ।
ਹੂੰ
ਅੰਮ੍ਰਿਤਪਾਲ ਦੇ ਮੁਕਾਬਲੇ ਜਾ ਕੇ ਇਲੈਕਸ਼ਨ ਲੜ ਲੈਂਦਾ।
ਹੂੰ
ਹੁਣ ਇਲੈਕਸ਼ਨ ਆ ਗਈਆਂ, ਪੰਜਾਬ 'ਚ ਬਾਈ ਇਲੈਕਸ਼ਨ ਹੈ, ਲੜ ਲਏ।
ਹੂੰ
ਹਰਿਆਣੇ 'ਚ ਇਲੈਕਸ਼ਨ ਲੜ ਲਏ, ਆਪਣੇ 'ਚ ਪਤਾ ਲੱਗ ਜਾਏਗਾ ਕਿੰਨੀ ਵੋਟ ਪੈਂਦੀ ਹੈ। ਸਾਡਾ ਭਾਈਚਾਰਾ ਪੰਜਾਬੀਆਂ ਨੂੰ ਬਹੁਤ ਖਾਸ ਤੌਰ ਤੇ ਇੱਕ ਗੱਲ ਤੋਂ ਅਵੇਅਰ ਕਰਨਾ ਚਾਹੂੰਗਾ।
ਸਿੱਖ ਭਾਈਚਾਰੇ ਨੂੰ ਵੀ ਅਵੇਅਰ ਕਰਨਾ ਚਾਹੂੰਗਾ ਵੀ ਜਦੋਂ ਤੁਸੀਂ ਥੱਲੇ ਕਮੈਂਟ ਕਰਨੇ ਸ਼ੁਰੂ ਕਰ ਦਿੰਦੇ ਹੋ ਵੀ ਇਹ ਹਿੰਦੂ ਹੈ ਜੀ, ਉਹ ਹੈ ਜੀ, ਸਾਡਾ ਕੋਈ ਹਿੰਦੂ ਨਹੀਂ ਜਿਹੜਾ ਦੂਜੀ ਸਟੇਟ 'ਚੋਂ ਆ ਕੇ ਪੰਜਾਬ ਦੇ ਹਿੰਦੂਆਂ ਦੇ ਖਿਲਾਫ ਗੱਲ ਕਰਦਾ ਹੈ, ਪੰਜਾਬ ਦੇ ਹਿੰਦੂਆਂ ਦੇ ਖਿਲਾਫ ਭੜਕਾਉਣ ਦੀ ਗੱਲ ਕਰਦਾ ਹੈ, ਉਹ ਕੋਈ ਹਿੰਦੂ ਕਿਸੇ ਸਟੇਟ 'ਚੋਂ ਵੀ ਆਏ ਸਾਡਾ ਕੁਛ ਨਹੀਂ ਲੱਗਦਾ।
ਹੂੰ ਹੂੰ
ਕਾਰਨ ਹੈ ਵੀ ਅਸੀਂ ਏਕਤਾ ਦੀ ਗੱਲ ਕਰਦੇ ਹਾਂ, ਜਿੰਨੇ ਹਿੰਦੂ ਪੰਜਾਬ 'ਚ ਆ, ਅਸੀਂ ਭਾਈਚਾਰੇ ਦੀ ਗੱਲ ਕਰਦੇ ਹਾਂ। ਸਾਨੂੰ ਪਤਾ ਹੈ ਵੀ ਸਾਡਾ ਕੀ ਭਾਈਚਾਰਾ ਹੈ, ਸਾਡੇ ਪਾਣੀਆਂ ਦਾ ਕੀ ਮੁੱਲ ਹੈ, ਸਾਡੀ ਧਰਤੀ ਦਾ ਕੀ ਮੁੱਲ ਹੈ, ਠੀਕ ਹੈ, ਸਾਨੂੰ ਕਿੰਨੇ ਕਿਊਸਿਕ ਪਾਣੀ ਚਾਹੀਦਾ, ਕਿੰਨੇ ਨਹੀਂ ਚਾਹੀਦਾ।
ਹੂੰ
ਇਹ ਤਾਂ ਸਿਰਫ ਏਜੰਸੀਆਂ ਦੇ ਬੰਦੇ ਨੇ, ਏਜੰਸੀਆਂ ਦੇ ਕਹਿਣ ਤੇ ਇਹਨਾਂ ਨੇ ਆਉਣਾ, ਆਪਣੀ ਰੋਟੀ ਸੇਕਣੀ ਹੈ ਤੇ ਬਾਂਦਰ ਨਾਲ ਟਪੂਸੀ ਮਾਰਨੀ ਹੈ, ਬਾਰਡਰ ਟੱਪਿਆ ਤੇ ਅੰਬਾਲੇ ਪਹੁੰਚ ਗਏ, ਕੰਮ ਨਿਬੜਿਆ। ਇਹਨਾਂ ਲੋਕਾਂ ਦਾ ਕੋਈ ਵੀ ਸਥਿਤਵ ਪੰਜਾਬ 'ਚ ਨਹੀਂ, ਨਾ ਇਹਨੂੰ ਕੋਈ ਪੰਜਾਬ 'ਚ ਜਾਣਦਾ ਇਹਨਾਂ ਲੋਕਾਂ ਨੂੰ, ਨਾ ਇਹਨਾਂ ਦੇ ਕਹਿਣ ਤੇ ਕੋਈ ਪੰਜ ਬੰਦੇ ਇਕੱਠੇ ਹੁੰਦੇ ਆ ਪੰਜਾਬ 'ਚ, ਨਾ ਕੋਈ ਲੈਣਾ ਨਾ ਦੇਣਾ।
ਹੂੰ ਹੂੰ
ਇਹਨਾਂ ਬਾਬਿਆਂ ਬੂਬਿਆਂ ਦੀ ਇਹ ਹੱਥ ਠੋਕੇ ਲੋਕ ਨੇ। ਸਨਾਤਨ ਧਰਮ ਦੀ ਏ ਬੀ ਸੀ ਨਹੀਂ ਇਹਨਾਂ ਨੂੰ ਆਉਂਦੀ। ਟਿੱਕਾ ਲਾ ਲੈਣਾ ਤੇ ਸਨਾਤਨ ਨੂੰ ਜਾਣ ਲੈਣਾ ਇਹ ਕੋਈ ਉਹ ਨਹੀਂ ਵੀ ਜਿਹੜੇ ਬੰਦੇ ਨੇ ਟਿੱਕਾ ਲਾ ਲਿਆ ਉਹ ਸਨਾਤਨੀ ਹੋ ਗਿਆ, ਜਿਹਨੇ ਪੱਗ ਬੰਨ੍ਹ ਲਈ ਉਹ ਸਿੱਖ ਹੋ ਗਿਆ, ਐਸਾ ਕੁਛ ਨਹੀਂ।
ਹੂੰ ਹੂੰ
ਇਹ ਜੈ ਚੰਦ ਨੇ ਧਰਮ ਦੇ ਤੇ ਧਰਮ ਨੂੰ ਹਮੇਸ਼ਾ ਨੁਕਸਾਨ ਪਹੁੰਚਾਉਣ ਤੇ ਲੱਗੇ ਰਹਿੰਦੇ ਆ। ਜੇ ਇਸ ਬੰਦੇ ਨੂੰ ਫਿਕਰ ਆ ਆਪਣੀ ਸਟੇਟ 'ਚ ਫਿਕਰ ਕਰਨਾ, ਪੰਜਾਬ 'ਚ ਤਾਂ ਹਿੰਦੂ ਖਤਰੇ 'ਚ ਹੈ ਹੀ ਨਹੀਂ।
ਹੂੰ ਉਹਦਾ ਹਵਾਲਾ ਦਿੰਦੇ ਆ ਚੁਰਾਸੀ ਦਾ, ਬਾਨਵੇਂ ਦੇ ਦੌਰਾਂ ਦਾ, ਕਹਿੰਦੇ ਪੈਂਤੀ ਹਜ਼ਾਰ ਹਿੰਦੂ ਮਾਰਤਾ, ਇਹ ਰਿਪੋਰਟ ਉਹਨਾਂ ਕੋਲ ਦਿੱਤੀ ਨਹੀਂ ਜਾਂਦੀ ਜਦੋਂ ਉਹਨਾਂ ਨੂੰ ਸਵਾਲ ਕਰੀਦਾ, ਪਰ ਉਹ ਅਜਿਹੇ ਮੁੱਦੇ ਨੂੰ ਲੈ ਕੇ ਤੀਜੇ ਚੌਥੇ ਦਿਨ ਗਵਰਨਰ ਨੂੰ ਮਿਲਣ ਚਲੇ ਜਾਂਦੇ ਆ, ਮੀਡੀਆ ਦੇ ਵਿੱਚ ਆ ਕੇ ਰੌਲਾ ਪਾਉਣ ਲੱਗ ਜਾਂਦੇ ਆ।
ਜੇ ਉਹ ਐਡਾ ਗਵਰਨਰ ਨੂੰ ਮਿਲਣ ਜਾਂਦਾ, ਐਡਾ ਨੂੰ ਚਾਅ ਗਵਰਨਰ ਨੂੰ ਮਿਲਣ ਦਾ, ਸਾਡਾ ਇੱਕ ਜਿਹੜੇ ਪੈਂਤੀ ਹਜ਼ਾਰ ਹਿੰਦੂਆਂ ਦਾ ਨੁਕਸਾਨ ਹੋਇਆ ਪੰਜਾਬ 'ਚ, ਉਹਨਾਂ ਵਾਸਤੇ ਇੱਕ ਐਕੋਰੇਸ਼ੀਆ ਜਿਹੜੀ ਰਾਸ਼ੀ ਹੈ ਉਹ ਮਨਜ਼ੂਰ ਹੋਈ ਪਈ ਹੈ।
ਹੂੰ
ਬੀਜੇਪੀ ਨੂੰ ਕਹਿ ਕੇ ਦਵਾ ਦੇ, ਜੇ ਬੀਜੇਪੀ ਦਾ ਖਾਸ ਆ ਉਹ ਦਵਾਉਂਦਾ ਕਿਉਂ ਨਹੀਂ? ਉਧਰਲੇ ਪਾਸੇ ਤਾਂ ਤੁਰਿਆ ਨਹੀਂ ਜਾਂਦਾ, ਤੋਂ ਜਾਏ ਗਵਰਨਰ ਕੋਲੋਂ ਕਹੇ ਉਹਨੂੰ, ਕੈਪਟਨ ਅਮਰਿੰਦਰ ਸਿੰਘ ਦੇ ਟਾਈਮ ਦਾ ਸੈਂਟਰ 'ਚੋਂ ਪਾਸ ਹੋਇਆ, ਮਨਮੋਹਨ ਸਿੰਘ ਦਾ ਰਾਸ਼ੀ ਪਈ ਹੈ ਪੰਜਾਬ ਦੇ ਹਿੰਦੂਆਂ ਦੀ ਜਿਹੜੀ ਅੱਤਵਾਦੀ ਪੀੜਤ ਲੋਕਾਂ ਦੀ ਰਾਸ਼ੀ ਸੀ, ਉਹਨਾਂ ਨੇ ਦਵਾਈ ਇੱਕ ਵੀ ਬੰਦੇ ਨੂੰ ਪੈਸੇ ਦਵਾ ਦੇ ਦੀ ਕਹੀਏ ਵੀ ਹਾਂ ਚੰਗਾ ਕੰਮ ਕੀਤਾ।
ਹੂੰ
ਆ ਕੇ ਆਪਾਂ ਕਹੀ ਜਾਣਾ ਪੈਂਤੀ ਹਜ਼ਾਰ ਮਰ ਗਿਆ, ਪੈਂਤੀ ਹਜ਼ਾਰ ਮਰ ਗਿਆ, ਅਸੀਂ ਵੀ ਮੰਨਦੇ ਹਾਂ ਵੀ ਉਸ ਸਮੇਂ ਨੁਕਸਾਨ ਹੋਇਆ, ਇਹਦੇ ਤੇ ਚਾਚੇ ਤਾਏ ਦਾ ਕਿਸੇ ਦਾ ਹੋਇਆ ਨਹੀਂ ਹੋਣਾ, ਸਾਡੇ ਪਰਿਵਾਰਾਂ ਨੇ ਤਾਂ ਹੰਢਾਇਆ, ਸਾਡੇ ਪਰਿਵਾਰਾਂ ਨੇ ਉਹ ਨੁਕਸਾਨ ਹੰਢਾਇਆ।
ਹੂੰ
ਸਾਰੇ ਲੋਕ ਜਾਣਦੇ ਆ ਜਿਹੜੇ ਸੋਸ਼ਲ ਮੀਡੀਆ ਤੇ ਸਾਨੂੰ ਜਾਣਦੇ ਆ, ਉੱਦਾਂ ਜਾਣਦੇ ਆ, ਮੇਰੇ ਪਿੰਡ ਵਾਲੇ ਜਾਣਦੇ ਆ। ਸਾਡੇ ਪਿੰਡ 'ਚ ਇੱਕ ਬਾਣੀਆਂ ਦਾ ਪਰਿਵਾਰ ਮਾਰਤਾ, ਇੱਕ ਪੰਡਤਾਂ ਦਾ ਪਰਿਵਾਰ ਮਾਰਤਾ। ਇਹ ਉੱਨੀ ਸੌ ਬਾਨਵੇਂ 'ਚ ਕਿੰਨੇ ਕੁ ਪਰਿਵਾਰਾਂ ਦੇ ਘਰਾਂ 'ਚ ਆ ਕੇ ਅਫਸੋਸ ਕਰ ਗਿਆ ਬਈ।
ਹੂੰ
ਹੁਣ ਪੱਟੀ ਦੇ ਵਿੱਚ ਪੁਰੀ ਸਾਹਿਬ ਦਾ ਮਾਰਤਾ ਏ, ਸ਼ੰਮੀ ਪੁਰੀ ਜੀ, ਠੀਕ ਹੈ, ਸ਼ਰੇਆਮ ਧੱਕਾ ਹੋਇਆ, ਚਲਾ ਗਿਆ ਉੱਥੇ, ਉੱਥੇ ਚਲਾ ਜਾਂਦਾ ਉਹਨਾਂ ਦੇ ਘਰ ਅਫਸੋਸ ਕਰਨ, ਦਮ ਰੱਖਦਾ ਆ ਪੱਟੀ ਤਰਨ ਤਾਰਨਾ, ਉੱਥੇ ਜਾ ਕੇ ਬੋਲਦਾ, ਉੱਥੇ ਪ੍ਰੈਸ ਕਰਦਾ ਜਾ ਕੇ ਉਹਨਾਂ ਦੇ ਘਰ।
ਹੂੰ ਹੂੰ
ਜੇ ਐਡਾ ਹਿੰਦੂ ਹਿਤੈਸ਼ੀ ਸੀ ਪੰਜਾਬ ਦਾ, ਉਧਰ ਪ੍ਰਭਾਕਰ ਦੀ ਡੈਥ ਹੋਈ ਹੈ ਨੰਗਲ 'ਚ, ਪ੍ਰਭਾਕਰ ਦੇ ਘਰ ਜਾਂਦਾ, ਉੱਥੇ ਕਰਦਾ ਪ੍ਰੈਸ ਆ ਕੇ।
ਹੂੰ ਮਤਲਬ ਸਿੱਧਾ ਸ਼ਬਦਾਂ 'ਚ ਇਹ ਸਮਝ ਗਏ ਕਿ ਬਾਹਰ ਬੈਠ ਕੇ ਜਿੱਥੇ ਆਪਸੀ ਭਾਈਚਾਰਕੇ ਨੂੰ ਖਤਮ ਕਰਨ ਦੀ ਕੋਸ਼ਿਸ਼ ਹੈ।
ਦੇਖੋ ਜੀ, ਜਿੱਥੇ ਪੰਨੂ ਬਾਹਰ ਬੈਠ ਕੇ ਮਾਹੌਲ ਖਰਾਬ ਕਰਦਾ ਪੰਜਾਬ ਦਾ, ਮੈਂ ਪੰਨੂ ਦੇ ਖਿਲਾਫ ਹਾਂ ਵੀ ਉਹ ਨਾ ਜਨਾਨੀ ਨਾ ਬੰਦਾ, ਗੁੱਤ ਵਾਲੀ ਆਂਟੀ, ਉਹ ਮਾਹੌਲ ਖਰਾਬ ਕਰਦੀ ਹੈ ਪੰਜਾਬ ਦਾ।
ਹੂੰ ਹੂੰ ਹੂੰ
ਉਸੇ ਕੈਟਾਗਰੀ 'ਚ ਮੈਂ ਇਹਨਾਂ ਨੂੰ ਗਿਣਦਾ ਟਿੱਕੇ ਵਾਲਿਆਂ ਨੂੰ, ਜਿਹੜੇ ਆਊਟ ਆਫ ਸਟੇਟ ਬੰਦੇ ਨੇ, ਨਾ ਇਹਨਾਂ ਦਾ ਕੋਈ ਲੈਣਾ ਨਾ ਦੇਣਾ।
ਹੂੰ
ਠੀਕ ਹੈ ਨਾ? ਇਹ ਕੋਈ ਬੰਦਿਆਂ 'ਚ ਨੇ ਨਾ ਜਨਾਨੀਆਂ 'ਚ ਨੇ। ਇਸ ਕਰਕੇ ਪੰਜਾਬੀ ਲੋਕਾਂ ਨੂੰ ਇਹਨਾਂ ਤੇ ਕੋਈ ਬਾਹਲਾ ਤਵੱਜੋ ਨਹੀਂ ਦੇਣੀ ਚਾਹੀਦੀ। ਪੱਤਰਕਾਰ ਭਾਈਚਾਰੇ ਨੂੰ ਵੀ ਕਹੂੰਗਾ, ਨਾ ਹੀ ਇਹਨਾਂ ਦੀ ਇੰਟਰਵਿਊ ਕਰਨੀ ਚਾਹੀਦੀ ਹੈ ਪੰਜਾਬ 'ਚ ਚਲਾਉਣ ਲਈ, ਨਾ ਹੀ ਇਹਨਾਂ ਲੋਕਾਂ ਨੂੰ ਤਵੱਜੋ ਦੇਣੀ ਚਾਹੀਦੀ ਹੈ।
ਹੂੰ
ਪੰਜਾਬ ਦਾ ਜਿਹੜਾ ਮਾਹੌਲ ਹੈ ਉਹਦੀ ਸ਼ਾਂਤੀ ਬਣਾ ਕੇ ਰੱਖਣ 'ਚ ਪੱਤਰਕਾਰ ਭਾਈਚਾਰੇ ਨੂੰ ਵੀ ਯੋਗਦਾਨ ਪਾਉਣਾ ਚਾਹੀਦਾ।
ਹੂੰ ਜੀ, ਬਹੁਤ ਬਹੁਤ ਸ਼ੁਕਰੀਆ ਬ੍ਰਹਮਾਨੰਦ ਗਿਰੀ ਜੀ, ਤੁਸੀਂ ਬਹੁਤ ਵਧੀਆ ਵਿਚਾਰ ਜਿਹੜੇ ਸਾਡੇ ਦਰਸ਼ਕਾਂ ਦੇ ਸਨਮੁਖ ਰੱਖੇ ਤੇ ਪੰਜਾਬ ਵਾਸੀਆਂ ਦੇ ਸਨਮੁਖ ਰੱਖੇ। ਬਹੁਤ ਬਹੁਤ ਧੰਨਵਾਦ ਤੁਹਾਡਾ।
ਜੈ ਮਾਈ, ਜੈ ਮਹਾਕਾਲ ਜੀ।